ਜਿਸ ਵਕਤ ਸਵੇਰੇ ਇੱਥੇ ਮੈਂ ਆਇਆ ਸੀ ਕਿ ਪੰਚਾਇਤ ਸੈਕਟਰੀ ਜਿਹੜੇ ਨੇ ਉਹ ਇਹ ਚੁਲਾ ਟੈਕਸ ਨਹੀਂ ਦੇ ਰਹੇ ਤੁਹਾਡੇ ਪ੍ਰੈਸ ਵਾਲੇ ਵੀ ਉਸ ਟਾਈਮ ਇੱਥੇ ਖੜੇ ਸੀਗੇ ਔਰ ਵੀਡੀਓ ਮੈਡਮ ਨੇ ਟੈਲੀਫੋਨ ਸਾਰਿਆਂ ਨੂੰ ਕੀਤਾ ਕਿ ਆ ਕੇ ਆਪਣੇ ਚੁਲਾ ਟੈਕਸ ਦੀਆਂ ਪਰਚੀਆਂ ਕੱਢੀਏ ਜਾ ਔਰ ਜਿਹੜੇ ਜਿਹੜੇ ਬੰਦੇ ਖੜੇ ਨੇ ਉਹਨਾਂ ਕਰ ਦਿੱਤਾ ਗਿਆ ਉਹਦੇ ਚਾਰ ਪੰਜ ਜਿਹੜੇ ਪੰਚਾਇਤ ਸੈਕਟਰੀ ਉਹ ਪਹੁੰਚ ਵੀ ਗਿਓ ਨਾ ਕਿ ਆਓ ਤੁਹਾਡੇ ਅਸੀਂ ਕਰਦੇ ਉਹਦੇ ਬਾਅਦ ਅਸੀਂ ਉੱਠ ਕੇ ਤੇ ਤੁਰ ਪਿਆ ਤੇ ਇਹ ਆਮ ਆਦਮੀ ਪਾਰਟੀ ਵਾਲੇ ਆ ਕੇ ਗੁੰਡਾਗਰਦੀ ਤੇ ਉਤਰ ਆਏ। ਉਹਨਾਂ ਨੇ ਮਿਰਖਲ ਜੇਸਾ ਤੇ ਮੈਂ ਖੜਾ ਇੱਥੇ ਕਿ ਮੈਂ ਪੁੱਛਿਆ ਸੀ ਬਾਹਰ ਜਾਣ ਲਈ। ਉਹਨਾਂ ਨੇ ਆ ਕੇ ਗੁੰਡਾਗਰਦੀ ਦਾ ਦੰਦਾ ਲਾ ਸ਼ੁਰੂ ਕੀਤਾ ਤੇ ਉੱਥੇ ਅਸੀਂ ਖੜੇ ਆ। ਔਰ ਇਹ ਜਿੰਨੇ ਦਿਨ ਪੰਚਾਇਤ ਸੈਕਟਰੀ ਤੁਸੀਂ ਉਹਨ ਪ੍ਰੈਸ ਵਾਲੇ ਉਹ ਜਾ ਕੇ ਅੰਦਰ ਵੇਖੋ ਕਿ ਪੰਚਾਇਤ ਸੈਕਟਰੀ ਕਿਤੇ ਬੈਠੇ ਨੇ। ਤੇ ਜਾਂ ਕੋਈ ਛੁੱਲਾ ਟੈਕਸ ਦੀਆਂ ਪਰਚੀਆਂ ਕੱਟ ਰਹੇ ਨੇ ਤੇ ਜੇ ਇਹੋ ਜਿਹਾ ਕੋਜਾ ਮਜ਼ਾਕ ਹੀ ਆ। ਤੇ ਮੇਰਾ ਕਹਿ ਲਾ ਕਿ ਰੈਕਸ਼ਨ ਕਰਨ ਦਾ ਜਾਂ ਕਰੋਨ ਦਾ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ ਅੱਜ ਹੁਣ ਤ੍ਰਿਪਤ ਬਾਜਵਾ ਜੀ ਨਾਲ ਗੱਲ ਹੋ ਰਹੀ ਸੀ ਬਟਾਲਾ ਫਾਡੇਗੜ ਚੂੜੀਆਂ ਤਾਰੀਵਾਲ ਥਾਣ ਲਾਲੀਆਪਾਂ ਕਲਾਨੌਰ ਧਿਰ ਬਾਬਾ ਨਾਨਕ ਗੁਰਦਾਸਪੁਰ ਦੀਨਾਨਗਰ ਕਾਨੂੰਨ ਇੱਕ ਥਾਂ ਤੇ ਵੀ ਇਹ ਟੋਲਾ ਟਾਕਸ ਦੀਆਂ ਪਰਚੀਆਂ ਨਹੀਂ ਕਟੀਆਂ ਜਾ ਰਹੀਆਂ ਔਰ ਨਾ ਹੀ ਕਿਤੇ ਪੇਪਰ ਲੈਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ ਜਿੰਨਾ ਚਿਰ ਪੇਪਰ ਹੀ ਨਹੀਂ ਪੂਰੇ ਹੋਣਗੇ ਤੇ ਉੱਥੇ ਕੀ ਕਿਤੇ ਜਣ ਕੇ ਤੁਸੀਂ ਵੇਖਿਆ ਕਿ ਚੱਲ ਰਹੇ ਨੇ ਜੀ ਐਸ ਪਿੰਡ ਚ ਸਰਪੰਚ ਬਣਾ ਕੇ ਆਮ ਆਦਮੀ ਪਾਰਟੀ ਦਾ ਭੇਜ ਦਿੱਤਾ ਗਿਆ ਯਾਰ ਅਜੇ ਤਾਂ 7 ਤਰੀਕ ਨੂੰ ਫੈਸਲਾ ਹੋਣਾ ਜਿਸ ਦਿਨ ਨਾਮਿਨੇਸ਼ਨ ਪੇਪਰ ਰਿਜੈਕਟ ਹੋਣਗੇ ਜਾਂ ਐਕਸੈਪਟ ਹੋਣਗੇ ਉਹਦੇ ਤੋਂ ਪਹਿਲਾਂ ਹੀ ਕਰ ਦਿੱਤੇ ਜਾਣਗੇ ਇਹ ਜਿਹੜੀਆਂ ਚੀਜ਼ਾਂ ਨੇ ਤੁਸੀਂ ਵੇਖਿਆ ਉੱਥੇ ਇੱਕ ਪਿੰਡ ਆ ਸਮਰਾਜ ਟੂਨ ਸਮਰਾਜ 2 ਦੇ ਵਿੱਚ ਤੁਹਾਡੇ ਸਾਹਮਣੇ ਉੱਥੇ ਉਹ ਬੰਦੇ ਨੇ ਲੱਡੂ ਵੰਡ ਦੇਤੇ ਤੇ ਕਾਲੋ ਪਿੰਡ ਨੇ ਸਾਰਿਆਂ ਨੇ ਫੈਸਲਾ ਕਰਦਾ ਇਹਨੂੰ ਅਸੀਂ ਮੰਨਦੇ ਹੀ ਨਹੀਂ ਤੋ ਇਹ ਜਿਹੜੀ ਚੀਜ਼ਾਂ ਨੇ ਇਹ ਸਿੱਧਾ ਦਾ ਸਿੱਧਾ ਪੰਚਾਇਤੀ ਰਾਜ ਦਾ ਕਾਣ ਕੀਤਾ ਜਾ ਰਿਹਾ ਜਿਹੜੀ ਸਾਡੀ ਡੈਮੋਕ੍ਰੈਟਿਕ ਜਿਹੜੀ ਜਿੱਥੋਂ ਪੰਚਾਇਤ ਜਿਹਨੂੰ ਕਿਹਾ ਜਾਂਦਾ ਪੰਜ ਪਰਮੇਸ਼ਰ ਜਿਹਨੂੰ ਕਿਹਾ ਗਿਆ ਹੀ ਉਹਦੀ ਤੋਹੀਨ ਆ ਔਰ ਇਹ ਜਿਹੜੀ ਮੁੱਖ ਮੰਤਰੀ ਸਾਹਿਬ ਕੱਲ ਜਿਹੜੇ ਹਸਪੀਟਲ ਚਾਹੇ ਸੀ ਉਹਨਾਂ ਨੂੰ ਚਾਹੀਦਾ ਕਿ ਇਹਦੇ ਬਾਰੇ ਵੀ ਕੋਈ ਫਰਮਾਨ ਜਾਰੀ ਕਰਨ ਤਾਂ ਕਿ ਫੇਰ ਤੇ elections ਪੰਜਾਬ ਚ ਹੋ ਸਕਣ ਸਰ ਪਰ ਦਸੰਗ ਜਿਹੜਾ ਕਰੋ ਤੱਕ ਜਾਰੀ ਰਹੇਗੀ ਕਿਹੜੀ ਜਿਹੜੇ ਤੇ ਬੈਠੇ ਆ ਹੁਣ ਕੀਤੇ ਇੱਥੇ ਦਰੀਆਂ ਤੁਰੀਆਂ ਲਿਆ ਕੇ ਇਹ ਵਹਾਗੇ ਤੇ ਇਹ ਗੁੰਡਾਗਰਦੀ ਦੇ ਖਿਲਾਫ ਇਹ ਖੜਾ ਕੇ ਨਾ ਉਹ ਸਰ ਜਿਹਨਾਂ ਸਰੂਪਾ ਪਾ ਕੇ ਉਹ ਅਧਿਕਾਰੀ ਫੇਰ ਦਫਤਰ ਹੀ ਲੈ ਦੇਗੇ ਜਿਹਨੂੰ ਸਰੂਪਾ ਪਾ ਕੇ ਦਫਤਰ ਦੇ ਵਿੱਚ ਚੌਂਕੀ ਦਿੱਤੀ ਉਹ ਅਧਿਕਾਰੀ ਫੇਰ ਇੱਥੇ ਜ਼ਿੰਦਗੀ ਨਾਲ ਹੀ ਹੰਦੇਗੇ ਨਹੀਂ ਅਧਿਕਾਰੀ ਕਿਹੜੇ ਜਿੰਨਾਂ ਨੂੰ ਸਪੈਸ਼ਲ ਡਿਕਲੇਅਰ ਕੀਤਾ ਗਿਆ ਨਹੀਂ ਤੇ ਡਿਕਲੇਅਰ ਇਹ ਨਾ ਕਰ ਦਿੱਤਾ ਇਹਦਾ ਮਤਲਬ ਇਹਦਾ ਮਤਲਬ ਤੁਸੀਂ ਵੀ ਕਹਿ ਦਿੱਤਾ ਕਿ ਜਿੰਨਾਂ ਨੂੰ ਡਿਕਲੇਅਰ ਕਰ ਦਿੱਤਾ ਗਿਆ ਤੇ ਡਿਕਲੇਅਰ ਹੋ ਸਕਦਾ 7 ਤਰੀਕ ਤੋਂ ਪਹਿਲਾਂ